ਅਸੀਂ ਕੋਈ ਵੀ ਪੰਜਾਬ ਦੀ ਗੱਲ ਕਰੀਏ ਜਾਂ ਸਿੱਖ ਮੁੱਦਿਆਂ ਦੀ ਗੱਲ ਕਰੀਏ ਤਾਂ ਉਸੇ ਵਕਤ ਹੀ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ, ਉਹ ਸਾਡੇ ਫੇਸਬੁੱਕ, ਸਾਡੇ ਜੋ ਵੀ ਹੈਗਾ ਇੰਸਟਾਗ੍ਰਾਮ I D ਸਾਰੀਆਂ ਬਲੌਕ। ਜੇ ਮਾੜਾ ਜਿਹਾ ਹੋਰ ਕਿਤੇ ਅਸੀਂ ਜਾਣ ਦੀ ਗੱਲ ਕਰਦੇ ਹਾਂ ਕਿ ਅਸੀਂ ਪੀਸਫੁਲ ਪ੍ਰੋਟੈਸਟ 'ਚ ਅੰਮ੍ਰਿਤਸਰ ਪਹੁੰਚਣਾ ਹੈ, ਤੇ ਸਾਨੂੰ ਜਿਹੜਾ ਹਾਊਸ ਅਰੈਸਟ ਕੀਤਾ ਜਾਂਦਾ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਜਿਵੇਂ ਕਹਿ ਦਈਏ, ਕਹਿੰਦੇ ਨੇ ਕਿ ਤੁਸੀਂ ਗੁਲਾਮ ਨਹੀਂ, ਜਾਂ ਸਿੱਖ ਗੱਲ ਕਰਦਾ, ਆਜ਼ਾਦੀ ਦੀ ਗੱਲ ਕਰਦਾ ਹੈ, ਤਾਂ ਐਸੇ ਕਰਕੇ ਹੀ ਕਰਦਾ। ਜਿਹੜੀ ਸਾਡੀ ਹਿੰਦੁਸਤਾਨ ਦੀ ਬਹੁ ਗਿਣਤੀ ਹੈ, ਉਹ ਤਾਂ ਆਪਦਾ ਹਰ ਪੀਸਫੁਲ ਪ੍ਰੋਟੈਸਟ ਤੇ ਵੀ ਜਾਂਦੀ ਹੈ ਤੇ ਗੁੰਡਾਗਰਦੀ ਵੀ ਕਰਦੀ ਹੈ। ਉਹਨਾਂ ਤੇ ਨਾ ਐਨ ਐਸ ਏ ਲੱਗਦੀ ਹੈ, ਨਾ ਹਾਊਸ ਅਰੈਸਟ ਕੀਤਾ ਜਾਂਦਾ ਹੈ, ਨਾ ਉਹਨਾਂ ਦੇ ਟਵੀਟ ਟੂਟ ਬੰਦ ਕੀਤੇ ਜਾਂਦੇ ਨੇ। ਉਹ ਸ਼ਰੇਆਮ ਲਲਕਾਰਦੇ ਨੇ ਹਿੰਦੁਸਤਾਨ ਦੀ ਘੱਟ ਗਿਣਤੀ ਨੂੰ, ਪਰ ਜੇ ਘੱਟ ਗਿਣਤੀ ਪੀਸਫੁਲ ਪ੍ਰੋਟੈਸਟ ਕਰਦੀ ਹੈ ਤੇ ਸਾਡੇ ਇਨਸਲਟ ਕੀਤੀ ਜਾਂਦੀ ਹੈ, ਸਾਨੂੰ ਡੀਫੇਮ ਕੀਤਾ ਜਾਂਦਾ। ਜੋ ਤੁਹਾਡੇ ਹਾਲਾਤ ਹੀ ਇਹੋ ਜਿਹੇ ਨੇ, ਤੁਸੀਂ ਸਾਨੂੰ ਪਸੰਦ ਹੀ ਨਹੀਂ ਕਰਦੇ, ਤੁਸੀਂ ਸਾਨੂੰ ਆਪ ਰੱਖਣਾ ਹੀ ਨਹੀਂ ਚਾਹੁੰਦੇ, ਤਾਂ ਫਿਰ ਡਿਸਾਈਡ ਕਰ ਦੇਣ, ਫਿਰ ਐਡੀ ਨਫ਼ਰਤ ਦੀ ਗੱਲ ਕਰਨ ਦੀ ਲੋੜ ਵੀ ਨਹੀਂ ਬਣਦੀ ਇਸ ਦੇ ਵਿੱਚ। ਸੋ ਇਸ ਕਰਕੇ ਕੀਤੀ ਹੈ ਕਿ ਇਹਨਾਂ ਦੇ ਜਿਹੜੇ ਅਫਸਰ ਨੇ, ਬੇਲਗਾਮ ਨੇ ਇਸ ਵਕਤ ਪੰਜਾਬ ਦੇ ਅੰਦਰ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿ ਤੁਹਾਨੂੰ ਇੰਨੀ ਨਫ਼ਰਤ ਕਾਹਦੀ ਹੈ, ਜਦ ਕਿ ਅਫੀਸਰ ਨੂੰ ਨਫ਼ਰਤ ਇੰਡੀਅਨ ਗਵਰਨਮੈਂਟ ਦੇ ਲੀਡਰ ਕਰ ਰਹੇ ਨੇ, ਜਿਹੜੇ ਕਹਿ ਰਹੇ ਨੇ you are Khalistani, ਉਹਨਾਂ ਤੁਹਾਡੀਆਂ ਪੱਗਾਂ ਵੇਖ ਕੇ ਤੁਹਾਡੀ ਇਨਸਲਟ ਕਰ ਰਹੇ ਨੇ। ਤੁਸੀਂ ਕਾਨੂੰਨ 'ਚ ਹੱਥ ਲੈ ਕੇ, ਕਾਨੂੰਨ ਨੂੰ ਹੱਥ 'ਚ ਲੈ ਕੇ ਸਾਡੀ ਤੁਸੀਂ ਇਨਸਲਟ ਕਰਦੇ ਹੋ ਹਰ ਥਾਂ ਥਾਂ ਤੇ। ਸੋ ਜੇ ਇੱਕ ਵਕੀਲ ਨਾਲ ਹੋ ਸਕਦਾ ਹੈ ਤਾਂ ਜਿਵੇਂ ਕੱਲ੍ਹ ਮੈਂ ਦੇਖਿਆ ਹੈ, ਉਹ ਲੱਖੇ ਸਿਧਾਣੇ ਜਾਂ ਭਾਨੇ ਸਿੱਧੂ ਨੂੰ ਜਿਵੇਂ ਫੜਿਆ, ਜਿਵੇਂ ਆਪਾਂ ਜਾਨਵਰ ਫੜਦੇ ਹੁੰਦੇ ਆ ਯਾਰ। ਕੋਈ ਕੋਈ ਬੰਦੇ ਦੀ ਕੋਈ ਇੱਜ਼ਤ ਹੈਗੀ ਹੈ ਇੱਥੇ? ਇਸ ਤਰ੍ਹਾਂ ਕਰੀਦਾ ਹੁੰਦਾ ਕਿ ਜੇ ਪੱਗਾਂ ਲਾਹ ਦੀਆਂ, ਕਿਸੇ ਨੂੰ ਥੱਲੇ ਸੁੱਟ ਲਿਆ, ਕਿਸੇ ਨੂੰ ਘਰੇ ਅਰੈਸਟ ਕਰ ਲਿਆ। ਤੁਸੀਂ ਸੇਮ ਐਪੀਸੋਡ ਦੁਹਰਾ ਰਹੇ ਹੋ ਉੱਨੀ ਸੌ ਇੱਕੀ ਬਾਈ ਵਾਲਾ, ਤੇ ਜੇ ਤੁਸੀਂ ਉੱਨੀ ਸੌ ਇੱਕੀ ਬਾਈ ਵਾਲਾ ਦੁਹਰਾ ਰਹੇ ਹੋ ਤੇ ਫਿਰ ਸੰਨ ਸੰਤਾਲੀ ਵਾਲਾ ਤੁਸੀਂ ਆਪ ਹੀ ਲਿਆ ਰਹੇ ਹੋ। ਅਸੀਂ ਤਾਂ ਨਹੀਂ ਲਿਆ ਰਹੇ, ਪਰ ਤੁਸੀਂ ਲਿਆ ਰਹੇ ਹੋ। ਸੋ ਇਹ ਬੜਾ ਮੰਦਭਾਗਾ ਮੈਂ ਕਹੂੰਗਾ, ਜਾਣਬੁੱਝ ਕੇ ਸਾਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਹੇ।
ਅਗਲਾ ਰੁਖ ਕੀ ਹੋਗਾ ਵਕੀਲ ਹੋਣ ਦੇ ਨਾਤੇ ਤੁਹਾਡਾ? ਅਗਲਾ ਰੁਖ ਕੀ ਹੋਊਗਾ?
ਅਗਲਾ ਰੁਖ ਇਹ ਹੈ ਕਿ ਜੇ ਨਾ ਹਟਣਗੇ ਤੇ ਜੀ ਹਾਈ ਕੋਰਟ ਜਾਵਾਂਗੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ ਕਿ ਇਹ ਤਾਂ ਸਾਡੇ ਤੇ ਹਮਲਾ ਵੀ ਕਰ ਸਕਦੇ ਨੇ। ਇਹਨਾਂ ਦਾ ਇੱਕ ਅਫੀਸਰ ਹੈ ਪੰਜਾਬ ਦਾ ਜਿਹੜਾ ਬਹੁਤ ਜਰਾ ਸਿਆਣਾ ਸਮਝਦਾ, ਜਿਹਦੇ ਹੱਥ ਸਾਰੀ ਇੰਟੈਲੀਜੈਂਸੀ ਹੈ, ਉਹੀ ਮੈਨੂੰ ਲੱਗਦਾ ਸ਼ਾਇਦ ਸਾਡੇ ਤੇ ਹਮਲਾ ਕਰਾਉਣ ਤੱਕ ਵੀ ਜਾਊਗਾ ਬੰਦਾ। ਇੱਥੋਂ ਤੱਕ ਉਹ ਬੰਦਾ ਸੋਚ ਰਿਹਾ, ਮੈਂ ਤਾਂ ਹੈਰਾਨੀ ਉਸ ਬੰਦੇ ਦੀ। ਸੋ ਇਹ ਬਹੁਤ ਮੰਦਭਾਗਾ ਮੈਂ ਕਹੂੰਗਾ।